ਪ੍ਰਾਚੀਨ ਸ਼ਿਵ ਮੰਦਿਰ ਕਲਾਨੌਰ ਦਾ, ਜਿੱਥੇ ਕਿ ਭਗਵਾਨ ਸ਼ਿਵ ਜੀ ਦੀ ਮੂਰਤੀ ਵਿਰਾਜਮਾਨ ਹੈ।
ਮੱਥਾ ਟੇਕ ਲੈਣਾ, ਮੱਥਾ ਤੁਸੀਂ ਬਾਹਰ ਵੇਟ ਕਰ ਲਓ। ਮੱਥਾ ਟੇਕ ਕੇ ਬਾਹਰ ਆਈਓ ਵੀਰ ਜੀ। ਹਰ ਬੰਮ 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 ਬੰਮ। 1, 2, 3, 4। 1, 2, 3, 4।
ਤੁਸੀਂ ਦੇਖ ਰਹੇ ਹੋ ਕਿਵੇਂ ਦਰਸ਼ਕ ਜਿਹੜੇ ਆ ਭੋਲੇ ਬਾਬਾ ਜੀ ਦੇ ਨਾਰੇ ਲਗਾ ਰਹੇ ਨੇ, ਕਿਵੇਂ ਉਹਨਾਂ ਦਾ ਜਾਪ ਕਰ ਰਹੇ ਨੇ।
1, 2, 3, 4। ਬੰਮ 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 ਬੰਮ।
ਸਾਰੇ ਜਿਹੜੇ ਕਿ ਹੈਗੇ ਨੇ ਲੋਕ ਬਹੁਤ ਹੀ ਖੁਸ਼ ਨੇ।
ਚੱਲਦੇ ਚਲੋ, ਚੱਲਦੇ ਚਲੋ ਵੀਰ ਜੀ, ਮੱਥਾ ਟੇਕ
ਸ਼ਿਵਰਾਤਰੀ ਦੇ ਜਿਹੜਾ ਕਿ ਪਾਵਨ ਤਿਉਹਾਰ ਹੈ, ਆਏ ਨੇ ਕਲਾਨੌਰ ਸ਼ਹਿਰ 'ਚ।
ਸ਼ੰਕਰ ਕੀ। ਇਹ ਸਾਡੇ ਕਲਾਨੌਰ ਦਾ ਪ੍ਰਾਚੀਨ ਸ਼ਿਵ ਮੰਦਿਰ ਹੈ। ਇਹ ਬਹੁਤ ਪੁਰਾਣਾ, ਪੁਰਾਣੇ 200-300 ਸਾਲ ਤੋਂ ਪੁਰਾਣਾ ਮੰਦਿਰ ਹੈ ਜੀ। ਇਹ ਸ਼ਿਵ ਭੋਲੇ ਦੀ ਸ਼ਿਵਰਾਤਰੀ ਹਰ ਸਾਲ ਲੱਗਦੀ ਹੈ। ਇਹ ਲੱਖਾਂ ਹਜ਼ਾਰਾਂ ਦੁਨੀਆ ਇੱਥੇ ਆਣ ਕੇ ਮਸਤਕ ਨਵਾਉਂਦੀ ਹੈ ਔਰ ਜੋ ਮੰਗਦੀ ਹੈ, ਆਉਂਦੇ ਸਾਲ ਤੱਕ ਪੂਰੀ ਮਨੋਕਾਮਨਾ ਹੁੰਦੀ ਹੈ। ਇਸ ਦਾ ਸੱਚ ਇਹ ਹੈ ਕਿ ਦੇਖੋ ਕਿੰਨੀ ਖਲਕਤ ਹੈ। ਇਹ ਸਾਰੀ ਭੋਲੇਨਾਥ ਦੀ ਸੇਵਕ ਹੈ ਔਰ ਭੋਲੇਨਾਥ ਕੋਲ ਕੁਛ ਨਾ ਕੁਛ ਮੰਗ ਲੈ ਕੇ ਆਈ ਹੈ। ਬਾਕੀ ਭੋਲੇਨਾਥ ਹੀ ਆਪ ਜਾਣਦੇ ਨੇ। ਬੋਲੇ ਸ਼ੰਕਰ ਭਗਵਾਨ ਕੀ
ਦਰਸ਼ਕੋ, ਤੁਸੀਂ ਸਾਰੇ ਜਿਵੇਂ ਕਿ ਦੇਖ ਰਹੇ ਹੋ, ਮੈਂ ਪਹਿਲੇ ਤੁਹਾਨੂੰ ਦੱਸ ਦਿੱਤਾ ਕਿ ਅੱਜ ਅਸੀਂ ਕਲਾਨੌਰ ਸ਼ਹਿਰ 'ਚ ਆਏ ਹਾਂ, ਜਿੱਥੇ ਕਿ ਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਆਓ ਕਰਦੇ ਹਾਂ ਇੱਥੋਂ ਦੇ ਸੇਵਾਦਾਰ ਜੀ ਨਾਲ ਗੱਲ ਤੇ ਜਿਹੜੇ ਇੱਥੋਂ ਦੇ ਕਮੇਟੀ ਮੈਂਬਰ ਆ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਦੇ ਆ ਇੱਥੋਂ ਦਾ ਕਿਵੇਂ ਜਿਹੜਾ ਇਹ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਤੇ ਆਓ ਕਰਦੇ ਉਹਨਾਂ ਨਾਲ ਗੱਲਬਾਤ। ਨਮਸਕਾਰ।
ਨਮਸਕਾਰ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਹ ਮੰਦਿਰ ਦੇ ਆਏ ਹੋ, ਆਪਣੇ ਅਪਡੇਟ ਲੈਣ ਆਏ ਹੋ, ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਮੰਦਰ ਸ਼ਿਵਾਲਾ ਸ਼ਿਵਜੀ ਮਹਾਰਾਜ ਕਮੇਟੀ ਕਲਾਨੌਰ ਡਿਸਟ੍ਰਿਕਟ ਗੁਰਦਾਸਪੁਰ। ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸ਼ਿਵਰਾਤਰੀ ਦਾ ਮੇਲਾ 26 ਤਰੀਕ ਦਾ ਚੱਲ ਰਿਹਾ, 26 ਤਰੀਕ ਦਾ ਚੱਲ ਰਿਹਾ, 26 ਦਾ 27 ਦਾ ਮੇਲਾ। ਲੋਕ ਬਹੁਤ ਬਹੁਤ ਦੂਰੋਂ ਆਉਂਦੇ, ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਹ ਸ਼ਿਵਜੀ ਮਹਾਰਾਜ ਦਾ ਪ੍ਰਾਚੀਨ ਮੰਦਿਰ ਆ ਔਰ ਉਹ 1382 ਦਾ ਮੰਦਿਰ ਚੱਲ ਰਿਹਾ। ਉਸ ਤੋਂ ਪਹਿਲਾਂ ਦਾ ਵੀ, ਉਸ ਤੋਂ ਬਾਅਦ ਇਹਦੀ ਸਾਰੀ ਖੋਜ ਹੋਈ ਆ ਰਾਜੇ ਮਹਾਰਾਜੇ ਦੀ ਠੀਕ ਹੈ। ਇੱਥੇ ਬਾਹਰੋਂ ਆਣ ਕੇ ਲੋਕ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਇਸ ਮੰਦਿਰ ਦੀ ਜਿਹੜੀ ਪਰੰਪਰਾ ਵਾ ਇੱਥੇ ਹੈ ਕਿ ਜਿਹੜਾ ਇੱਕ ਸਾਲ ਆਉਂਦਾ, ਅਗਲੇ ਸਾਲ ਜ਼ਰੂਰ ਆਉਂਦਾ ਤੇ ਉਹਦੀ ਆਸ਼ੀਰਵਾਦ ਪੂਰੀ ਹੋ ਜਾਂਦੀ ਹੈ। ਇਹ ਸਾਡੇ ਸ਼ਹਿਰ ਹੈ ਜਿਹਨੇ ਵੇਖਿਆ ਨਹੀਂ, ਲਾਹੌਰ ਵੇਖੇ ਕਲਾਨੌਰ। ਸ਼ਿਵਜੀ ਮਹਾਰਾਜ ਦੀ ਬੜੀ ਕਿਰਪਾ ਹੈ, ਇੱਥੋਂ ਦੀ ਜਿਹੜੀ ਕਮੇਟੀ ਹੈ ਉਹ ਬੜੇ ਚੰਗੇ ਢੰਗ ਨਾਲ ਕੰਮ ਕਰ ਰਹੀ ਹੈ ਔਰ ਵਧੀਆ ਕੰਮ ਕਰ ਰਹੀ ਹੈ ਔਰ ਸੰਗਤ ਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਉਹਨਾਂ ਸਹਿਯੋਗ ਦਿੱਤਾ ਵਾ ਔਰ ਸ਼ਹਿਰ ਵਾਸੀਆਂ ਨੇ ਔਰ ਬਾਹਰੋਂ ਸਾਰੇ ਜਿਹੜੇ ਕਮੇਟੀ ਦਾ ਬਹੁਤ ਸਹਿਯੋਗ ਦਿੰਦੇ ਨੇ। ਇਹ ਮੇਲਾ ਜਿਹੜਾ ਹਰ ਸਾਲ ਮਨਾਇਆ ਜਾਂਦਾ, ਅਗਲਾ ਸਾਲ ਵੀ ਪ੍ਰਭੂ ਕਿਰਪਾ ਕਰੇ, ਸੁੱਖ ਸ਼ਾਂਤੀ ਆਵੇ, ਲੋਕੀ ਖੁਸ਼ੀ ਖੁਸ਼ੀ ਅਤੇ ਖੁਸ਼ੀ ਖੁਸ਼ੀ ਜਾਣ। ਜੈ ਸ਼੍ਰੀ ਰਾਮ।
ਢੰਗ ਨਾਲ ਆਪਣਾ ਦਰਸ਼ਨ ਕਰਦੇ ਪਏ ਆ ਤੇ ਬਹੁਤ ਵਧੀਆ ਢੰਗ ਨਾਲ ਇਹ ਮੇਲਾ ਚੱਲ ਰਿਹਾ ਵਾ ਹਰ ਤਰ੍ਹਾਂ ਦੀ, ਹਰ ਸਾਲ ਦੀ ਤਰ੍ਹਾਂ। ਤੇ ਸ਼ਰਧਾਲੂਆਂ ਵਿੱਚ ਬਹੁਤ ਹੀ ਸ਼ਰਧਾ ਵਾ ਤੇ ਸ਼ਰਧਾਲੂ 24 ਤਰੀਕ ਤੋਂ ਆ ਰਹੇ ਨੇ, ਦਿਨ ਰਾਤ ਆ ਰਹੇ ਆ, ਰਾਤ ਵੀ ਬਹੁਤ ਰਸ਼ ਪਿਆ ਵਾ। ਤੇ ਬਾਕੀ ਭੋਲੇ ਭੰਡਾਰੀ ਦੀ ਸਭ ਤੇ ਕਿਰਪਾ ਬਣੀ ਰਹੇ ਤੇ ਸਭ ਨੂੰ ਆਸ਼ੀਰਵਾਦ ਦੇਣ।
ਮਾਂ ਜੀ, ਚਾਹ ਪਾਣੀ ਪੀਓਗੇ?
मैं गीत बहा के गाता हूँ, कलानौर का रहने वाला हूँ, शंकर की बात सुनाता हूँ।
ਸਤਿ ਸ਼੍ਰੀ ਅਕਾਲ। ਅੱਜ ਅਸੀਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਕਲਾਨੌਰ ਮੰਦਿਰ ਵਿੱਚ ਆਏ ਹਾਂ, ਜਿੱਥੇ ਕਿ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਹੀ ਇੱਥੇ ਜਿਹੜਾ ਕਿ ਇੱਕ ਖੂਨਦਾਨ ਦਾ ਕੈਂਪ ਵੀ ਜਿਹੜਾ ਲਗਵਾਇਆ ਗਿਆ ਹੈ। ਤੇ ਆਓ ਪੁੱਛਦੇ ਹਾਂ ਖੂਨਦਾਨ ਦਾ ਜਿਹੜਾ ਕੈਂਪ ਹੈ ਕਿਹਨਾਂ ਦੁਆਰਾ ਲਗਵਾਇਆ ਗਿਆ ਤੇ ਕਰਦੇ ਹਾਂ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ ਖੂਨਦਾਨ ਦਾ ਕੈਂਪ ਲਗਵਾਇਆ ਗਿਆ ਤੁਹਾਡੇ ਵੱਲੋਂ, ਇਹ ਤੁਸੀਂ ਦੱਸਣਾ ਚਾਹੋਗੇ ਕਿ ਕਿਹਨਾਂ ਲਈ ਲਗਵਾਇਆ ਗਿਆ, ਕਿਵੇਂ ਸਹੂਲਤਾਂ ਲਈ?
ਸਭ ਤੋਂ ਪਹਿਲਾਂ ਤਾਂ ਜੈ ਸ਼ੰਕਰ ਦੀ। ਕਲਾਨੌਰ ਵਾਸੀਆਂ ਤੇ ਗੁਰਦਾਸਪੁਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਮਹਾਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦਾ ਜਿਹੜਾ ਖੂਨਦਾਨ ਕੈਂਪ ਹੈਗਾ, ਇਹ ਬਲੱਡ ਡੋਨਰ ਸੁਸਾਇਟੀ ਤੇ ਸਮਾਜਿਕ ਗਤੀਵਿਧੀਆਂ ਦਾ ਇੱਕ ਸਾਂਝਾ ਉਪਰਾਲਾ। ਅੱਜ ਦਾ ਕੈਂਪ ਜਿਹੜਾ 138ਵਾਂ ਬਲੱਡ ਕੈਂਪ ਹੈ, ਜਿਹੜਾ ਕਿ ਸ਼ਿਵ ਮੰਦਿਰ ਕਲਾਨੌਰ ਵਿਖੇ ਲਗਾਇਆ ਗਿਆ। ਅੱਜ ਦਾ ਖੂਨਦਾਨ ਕੈਂਪ ਦੇ ਵਿੱਚ 100 ਦੇ ਕਰੀਬ ਜਿਹੜੇ ਯੂਨਿਟ ਹੋ ਚੁੱਕੇ ਆ ਔਰ ਉਮੀਦ ਕਰਦੇ ਆ ਵੀ ਜਿੱਦਾਂ 4 ਵਜੇ ਤੱਕ ਇਹ ਕੈਂਪ ਜਾਰੀ ਰਹਿਣਾ, 4 ਵਜੇ ਤੱਕ 200 ਪਲੱਸ ਹੀ ਜਿਹੜਾ ਵਾ ਇਹ ਕੈਂਪ ਜਾਊਗਾ। ਔਰ ਇਸ ਕੈਂਪ ਦੇ ਵਿੱਚ ਕਾਫੀ ਕਲਾਨੌਰ ਦੇ ਅਤੇ ਉਹ ਕਲਾਨੌਰ ਦੇ ਨੇੜਲੇ ਪਿੰਡਾਂ ਦੇ ਨੌਜਵਾਨਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉਹਨਾਂ ਨੇ ਬੜੀ ਹੀ ਅਹਿਮ ਸੇਵਾ ਕੀਤੀ ਆਪਣਾ ਖੂਨਦਾਨ ਕਰਕੇ। ਅੱਜ ਦਾ ਜਿਹੜਾ ਖੂਨਦਾਨ ਕੈਂਪ ਹੈ, ਇਹ ਕੈਂਸਰ ਅਤੇ ਥੈਲੇਸੀਮੀਆ ਦੇ ਪੇਸ਼ੈਂਟ ਅਤੇ ਹੋਰ ਜਿਹੜੇ ਜ਼ਰੂਰਤਮੰਦ ਪੇਸ਼ੈਂਟਾਂ ਲਈ ਇਹ ਲਗਾਇਆ ਗਿਆ ਹੈ।
Thank ਤੁਸੀਂ ਖੂਨਦਾਨ ਕਰ ਰਹੇ ਹੋ?
ਖੂਨਦਾਨ ਕੈਂਪ ਲੱਗਾ ਸੀ, ਅਸੀਂ ਕਰਤਾ। ਹਾਂਜੀ, ਬਹੁਤ ਵਧੀਆ ਲੱਗਦਾ ਵਾ ਕੈਂਪ ਦੇ ਵਿੱਚ ਖੂਨ ਦੇਣਾ।
ਕਿਸੇ ਦੀ ਮਦਦ
ਹਾਂ, ਕਿਸੇ ਦੀ ਮਦਦ ਵਾਸਤੇ, ਕਿਸੇ ਦੇ ਕੰਮ ਆਊਗਾ। ਹਾਂਜੀ।